ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੱਕ ਮਿਸ਼ਰੀ ਖਾਨ ਆ ਗਿਆ ਸੱਜਣੋ, ਤਹਿਸੀਲ ਅਜਨਾਲਾ ਆ ਗਈ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਬਾਕੀ ਆਪਾਂ ਪ੍ਰੋਪਰ ਐਡਰੈਸ ਮਾਲਕਾਂ ਤੋਂ ਵੀ ਲੈ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਤਿੰਨ ਐਨੀਮਲ ਵਿਕਰੀ ਵਾਲੇ ਇਸ ਵੀਡੀਓ ਦੇ ਵਿੱਚ ਰਹਿਣਗੇ ਸੱਜਣੋ, ਦੋ ਸੂਈਆਂ ਸਵਾਈਆਂ ਝੋਟੀਆਂ ਮੱਝਾਂ ਤੇ ਇੱਕ ਗੱਭਣ ਝੋਟੀ ਆ। ਇਹਨਾਂ ਤਿੰਨਾਂ ਦਾ ਲੇਖਾ ਜੋਖਾ ਲੈ ਲਾਂਗੇ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਕਿੰਨਾ ਕਿੰਨਾ ਦੁੱਧ, ਕਿਹੜਾ ਕਿਹੜਾ ਸੂਆ ਸੂਈਆਂ। ਜਿਹੜਾ ਪਸੰਦ ਆ ਗਿਆ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਆਜੋ ਲਈਏ ਡਿਟੇਲ। ਇੱਕ ਬੜੇ ਚੰਗੇ ਕੱਦ ਕਾਠ ਦੀ ਉੱਚੇ ਲੰਮੇ ਵੇਲ ਕੱਦ ਵਾਲੀ ਝੋਟੀ ਵੀ ਤੁਹਾਨੂੰ ਵੀਡੀਓ 'ਚ ਵਿਖਾਉਣੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਭਾਈ।
ਆਪਣਾ ਵੀਰੇ ਪਹਿਲਾਂ ਤਾਂ ਨਾਂ ਤੇ ਐਡਰੈਸ ਦੱਸ ਇੱਥੇ, ਕਿਉਂਕਿ ਮੈਂ ਵੀ ਪਹਿਲੀ ਵਾਰੀ ਆਇਆ, ਤੇ ਸਮਝਾ ਦੇ ਭੈਣਾਂ ਭਰਾਵਾਂ ਨੂੰ।
ਨਾਂ ਵੀਰ ਜੀ ਹੈਗਾ ਜੇ ਵਿੱਕੀ, ਪਿੰਡ ਹੈਗਾ ਚੱਕ ਮਿਸ਼ਰੀ ਖਾਨ।
ਠੀਕ ਆ।
ਨਾਂ ਵਿੱਕੀ ਤੇ ਡਿਪਟੀ ਚੱਲਦਾ ਹੈ ਦੋਵਾਂ ਦਾ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਉਹ ਵੀਰ ਦਾ ਡਿਪਟੀ ਆ। ਠੀਕ ਆ, ਠੀਕ ਆ।
ਤੇ ਜ਼ਿਲ੍ਹਾ ਅੰਮ੍ਰਿਤਸਰ ਵੀਰ ਜੀ, ਤਹਿਸੀਲ ਅਜਨਾਲਾ, ਰਾਮ ਤੀਰਥ ਰੋਡ, ਅੰਮ੍ਰਿਤਸਰ ਤੋਂ ਪੰਜੀ ਕਿਲੋਮੀਟਰ ਦੂਰ।
ਜ਼ਿਲ੍ਹਾ ਅੰਮ੍ਰਿਤਸਰ ਆ ਗਿਆ, ਤਹਿਸੀਲ, ਹਾਂ ਇੱਥੋਂ ਆਪਾਂ ਨੂੰ ਮੰਨ ਕੇ ਚੱਲੀਏ ਵੀ ਅੰਮ੍ਰਿਤਸਰ ਸਾਹਿਬ ਪੱਚੀ ਕਿਲੋਮੀਟਰ ਆ।
ਹਾਂਜੀ, ਪੰਜੀ ਕਿਲੋਮੀਟਰ ਦੂਰ ਆ।
ਪੱਚੀ ਛੱਬੀ ਕਿਲੋਮੀਟਰ ਹੈਗਾ ਦੂਰ ਜੀ। ਹਾਂਜੀ ਹਾਂਜੀ
ਹਾਂ, ਪੱਚੀ
ਹਾਂਜੀ
ਹਾਂ, ਹਾਂਜੀ ਹਾਂਜੀ।
ਛੱਬੀ ਕਿਲੋਮੀਟਰ ਹੈਗਾ ਹਨਾ।
ਹਾਂਜੀ
ਨਾਲ ਕੋਈ ਹਰਿਮੰਦਰ ਸਾਹਿਬ ਆਵੇ, ਮੱਥਾ ਟੇਕ ਕੇ ਆਪਣਾ, ਨਾਲ ਕੋਈ ਪਸ਼ੂ ਲਵੇ ਆਪਣੇ ਕੋਲ।
ਹਾਂ
ਹਾਂਜੀ
ਤੇ ਤੁਹਾਡਾ ਧੰਨਵਾਦ ਬਹੁਤ, ਤੁਸੀਂ ਏਡੀ ਦੂਰ ਸਾਡੇ ਪਹਿਲੇ ਬੋਲ ਤੇ ਆ ਗਏ ਜੇ ਹੈਂ।
ਠੀਕ ਆ। ਨਹੀਂ ਨਹੀਂ ਨਹੀਂ, ਧੰਨਵਾਦ ਵੀਰੇ, ਕੋਈ ਗੱਲ ਨਹੀਂ, ਕੋਈ
ਹਾਂ, ਕਈ ਵੀਰ ਪਤਾ ਗੱਲ, ਕਈਆਂ ਨੂੰ ਫੋਨ ਕਰੀਏ ਵੀਡੀਓ ਵਾਲੇ ਚਲੋ ਵਾਧੂ ਆ, ਤੇ ਕਈ ਕਹਿਣਗੇ ਮੰਨ ਲਓ ਭਲਕੇ ਆਵਾਂਗੇ, ਪਰਸੋਂ ਆਵਾਂਗੇ, ਨਹੀਂ ਤੁਸੀਂ ਸਾਡਾ ਚਲੋ।
ਹਾਂਜੀ, ਨਹੀਂ ਕੋਈ ਗੱਲ ਨਹੀਂ ਵੀਰੇ, ਮਹਾਰਾਜ ਕਿਰਪਾ ਕਰੇ ਹਨਾ, ਤੇ ਸਾਰੇ ਭੈਣਾਂ ਭਰਾਵਾਂ ਨਾਲ ਹੀ ਵੱਡਾ, ਕੱਲਾ ਕੋਈ ਵੀ ਨਹੀਂ।
ਹਾਂਜੀ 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 ਹਾਂਜੀ, ਨਹੀਂ ਕੋਈ ਨਹੀਂ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ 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 ਹਾਂਜੀ, ਬਹੁਤ ਤੁਹਾਡਾ ਧੰਨਵਾਦ।
ਠੀਕ ਆ। ਨੰਬਰ ਕਿਹੜੇ ਚਲਾਈਏ ਆਪਾਂ ਵੀਡੀਓ 'ਚ?
ਨੰਬਰ ਹੈ ਜੀ ਸਤਾਨਵੇਂ ਅੱਠ ਉੱਨੀ ਜੇ ਤੇ ਚੁਰਾਸੀ ਸੱਤ ਪੱਚੀ ਜੀ, ਤੇ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਦੇ ਨੰਬਰ ਹੈ ਜੀ ਆਪਣਾ।
ਚੁਰਾਸੀ ਸੱਤ ਪੰਜੀ।
ਇਸੇ ਤੇ ਸੰਪਰਕ ਕਰੇ।
ਹਾਂਜੀ ਹਾਂਜੀ, ਅੰਮ੍ਰਿਤਸਰ ਤੋਂ ਜੇ ਕਿਸੇ ਨੇ ਆਉਣਾ ਹੈ ਤੇ ਪੱਚੀ ਛੱਬੀ ਕਿਲੋਮੀਟਰ ਆਪਣਾ ਪਿੰਡ ਹੈ ਚੱਕ ਮਿਸ਼ਰੀ ਖਾਂ।
ਹਾਂਜੀ, ਇਸੇ ਦੇ
ਠੀਕ ਆ।
ਹਾਂਜੀ ਹਾਂਜੀ ਭਾਜੀ।
ਤੇ ਵੀਰੇ ਤਿੰਨ ਵਿਖਾ ਦਈਏ ਅੱਜ।
ਤਿੰਨ ਵੀਰ ਜੀ,
ਤਿੰਨ ਆ ਗਏ ਆਪਣੇ ਕੋਲ। ਬੱਚਾ ਇੱਕ ਬਹੁਤ ਵਧੀਆ ਆਪਣੇ ਕੋਲ, ਕੱਦ ਕਾਠ ਵੇਖੋ ਕਿੱਡਾ ਹੈ।
ਹਾਂ ਝੋਟੀ ਦਾ ਹਨਾ।
ਹਾਂ, ਝੋਟੀ ਬਹੁਤ ਚੰਗੀ, ਵੇਖੋ ਸਫਾਈਆਂ ਸਫਾਈਆਂ ਥੱਲੇ।
ਠੀਕ ਆ, ਓਕੇ।
ਹਾਂਜੀ ਹਾਂਜੀ, ਜੋ ਵੀ ਆ ਨਾ ਭਾਜੀ ਸੱਚ ਬੋਲ ਕੇ ਦੇਈਦਾ ਡੰਗਰ।
ਠੀਕ ਆ।
ਜਿੰਨੇ ਮੇਰੇ ਵੀਰ ਭਰਾ ਨੇ, ਭੈਣ ਭਰਾ ਨੇ ਆਉਣਾ ਹੈ, ਆਪਣੀ ਤਸੱਲੀ ਕਰ ਲਈ।
ਹਾਂ ਹਾਂ, ਵਾਕਿਆ ਸਹੀ ਗੱਲ,
ਤੁਸੀਂ ਵੀ ਆਂਦੇ ਜੇ ਤੇ ਅਸੀਂ ਵੀ ਆਂਦੇ ਆ। ਹਾਂ, ਅਸੀਂ ਪੈਸੇ ਖਰਚਾਏ ਆ, ਕਿਸੇ ਵੀਰ ਨੇ ਖਰਚਣੇ ਆ।
ਸਿਆਣੀ ਗੱਲ ਆ ਹਨਾ।
ਤਸੱਲੀ ਆਪਣੀ ਉਹਦਾ ਉਹਨਾਂ ਦਾ ਫਰਜ਼ ਬਣਦਾ ਹੈ। ਜਿਹੜਾ ਵੇਖ ਕੇ ਲੈ ਜਾਊਗਾ ਉਹਦੀ ਭਾਜੀ ਸਾਡੀ ਕੋਈ ਗਰੰਟੀ ਨਹੀਂ ਹੈਗੀ।
ਹਾਂ
ਜਿਹੜਾ ਸਾਡਾ ਆਨਲਾਈਨ ਪਸ਼ੂ ਜਾਊ, ਉਹ ਸਾਡੇ ਘਰ ਲੱਦ ਲਿਆਵੇ, ਜੋ ਅਸੀਂ ਦੱਸਿਆ ਵੀ ਉਹ ਨਾ ਨਿਕਲੇ ਤਾਂ ਸਾਡੇ ਘਰ ਪਸ਼ੂ ਸਾਡੇ ਘਰ ਲਾ ਜੇ।
ਆ ਠੀਕ ਆ, ਧੰਨਵਾਦ ਵੀਰੇ, ਧੰਨਵਾਦ।
ਠੀਕ ਹੈ ਨਾ ਗੱਲ? ਹਾਂ, ਕੋਈ ਐ ਤਸੱਲੀਆਂ ਕੋਈ ਕਰਕੇ ਖੜੇ ਆਪਣੀਆਂ।
ਠੀਕ ਆ।
ਹਾਂਜੀ ਹਾਂਜੀ,
ਇਹ ਝੋਟੀ ਦਾ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਹੈ?
ਇਹ ਪਹਿਲਾ ਹੀ ਸੂਆ ਹੈ।
ਅੱਛਾ,
ਇਹ ਭਾਜੀ ਕੋਏ ਨੂਰ ਦਾ ਸੀਮਨ ਰਖਾਇਆ ਸੀ ਉਹਨਾਂ ਨੇ।
ਠੀਕ ਆ,
ਹਾਂ, ਕੋਈ ਨੂਰ ਦਾ ਕੋਈ ਮੰਨ ਲਓ ਸਰਚ ਮਾਰ ਲੈ ਗੂਗਲ ਤੋਂ ਵੀ
ਹਾਂਜੀ
ਠੀਕ ਆ,
ਕਿਹੜਾ ਬੱਚਾ, ਕਿਸੇ ਗੱਲ ਦਾ ਝੂਠ ਨਹੀਂ ਆਪਾਂ ਮਾਰਨਾ ਵੀ ਕਿਹੜਾ ਬੱਚਾ।
ਓਕੇ,
ਬਾਕੀ ਸਾਰੇ ਵੀਰ ਭਰਾ ਪੜ੍ਹੇ ਆ ਲਿਖੇ ਆ, ਤੁਹਾਨੂੰ ਪਤਾ ਸਾਰੇ ਵੀਰਾਂ ਭਰਾਵਾਂ ਨੇ ਮੰਨ ਲਓ ਸਾਰਾ ਕੁਝ ਅੱਜ ਕੱਲ੍ਹ ਤੁਹਾਨੂੰ ਪਤਾ ਕੰਪਿਊਟਰ ਜ਼ਮਾਨਾ, ਸਾਰਾ ਕੁਝ ਵੇਖ ਲੈਣਾ ਆਪੇ ਕੱਢ ਕੇ ਉਹਨਾਂ ਵੀ ਕਿਹੜਾ ਬੱਚਾ।
ਹਾਂ ਬਿਲਕੁਲ ਬਿਲਕੁਲ। ਕੋਹੇ ਨੂਰ ਦੀ ਝੋਟੀ ਮੰਨ ਕੇ ਚੱਲ ਗਏ।
ਹਾਂਜੀ ਭਾਜੀ ਹਾਂਜੀ।
ਹਾਂ, ਕੋਹੇ ਨੂਰ ਦਾ ਵੇਖੋ ਕੰਧ ਜਿੱਡੀ ਝੋਟੀ ਆ। ਹਾਂ, ਬੇਲ ਨੂੰ ਕੋਈ ਕਹਿ ਨਹੀਂ ਸਕਦਾ, ਕੋਈ ਕੱਦ ਨੂੰ ਨਹੀਂ ਕਹਿ ਸਕਦਾ ਝੋਟੀ ਨੂੰ।
ਹਾਂ, ਕੋਈ ਸ਼ੱਕ ਨਹੀਂ।
ਤੇ ਅੱਜ ਨੌਵਾਂ ਦਿਨ ਇਹਨੂੰ ਸੂਈ ਨੂੰ ਆ, ਉਹ ਕੱਟਾ ਮਗਰ ਪੈ ਤਾ ਜੇ।
ਠੀਕ ਆ। ਬੱਚਾ ਕੱਟਾ ਕੇ ਕੱਟੀ? ਮਗਰ ਕੱਟਾ ਉਹ ਪਰਲਾ।
ਹਾਂਜੀ, ਲੈ ਫੋਟੋ ਕੇ ਵਿਖਾਓ।
ਓਕੇ, ਸੂਆ ਪਹਿਲਾਂ ਹੀ।
ਪਹਿਲਣ ਪਹਿਲਣ ਝੋਟੀ।
ਤੇ ਦੁੱਧ ਕਿੰਨਾ ਚਵਾਵਾਂਗੇ ਨੌਵਾਂ ਦਿਨਾਂ ਦੀ ਸੂਈ ਥੱਲੇ?
ਦੁੱਧ ਭਾਜੀ ਕਹਿਣ ਨੂੰ ਤੇ ਭਾਵੇਂ ਤੁਹਾਨੂੰ ਪਤਾ ਵੀ ਕਈ ਵੀਰ ਕਹਿ ਦੇਣਗੇ ਵੀ ਇਹ ਥੱਲੇ ਬੌਲਾ ਹੀ ਬਾਰਾਂ ਤੇਰਾਂ ਕਿਲੋ ਆ।
ਹਾਂ,
ਆਪਣਾ ਕੰਮ ਨਹੀਂ, ਨੌ ਦਿਨਾਂ ਤੋਂ ਸੂਈ ਥੱਲੇ ਤੇਰਾਂ ਕਿਲੋ ਦੁੱਧ ਬਣਾ ਦਾਂਗੇ,
ਤੇਰਾਂ ਦੁੱਧ ਚਵਾਵਾਂਗੇ, ਜਿਹੜਾ ਮਰਜ਼ੀ ਆ ਜੇ।
ਤੇਰਾਂ ਕਿਲੋ ਬਣਾ ਦਾਂਗੇ।
ਠੀਕ ਆ।
ਹਾਂਜੀ, ਮੈਂ ਨਾ ਹੁਣੇ ਆਪਾਂ ਬੱਚਾ ਲਵਾ ਦੇਣਾ ਝੋਟੀ ਦੇ।
ਚੋਣ ਚਾਨ ਦੀ ਪੂਰੀ ਚੰਗੀ ਆ। ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ, ਵੇਖੋ ਕੱਦ ਕੜ ਬੇਲ ਬੇਲ ਬੂਲ। ਕੋਈ ਇੱਥੇ ਆ ਜਾਊ ਝੋਟੀ ਨੂੰ ਕੋਈ ਨਿੰਦੂ ਨਾ ਵੀ ਝੋਟੀ ਝੋਟੀ ਆ।
ਠੀਕ ਆ। ਆ ਖੱਦ ਬਹੁਤ ਆ ਹਨਾ, ਬੰਨ ਲੈਂਦੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਚਲੋ ਭਾਜੀ ਅਸੀਂ ਵੀ ਪਿੱਛੋਂ ਲਿਆਂਦੀ ਆ, ਅਸੀਂ ਭਾਜੀ ਕਿਹੜਾ ਇਹਦੀ ਮਾਂ ਦੇਖੀ ਆ, ਪਰ ਉਹ ਵੀਰ ਆਂਦੇ ਵੀ ਅਸੀਂ ਛੱਬੀ ਲੀਟਰ ਦੀ ਮਾਂ ਥੱਲੇ ਦੁੱਧ ਚੋਇਆ।
ਹਾਂ, ਸਹੀ ਗੱਲ ਆ। ਠੀਕ ਆ,
ਹਾਂਜੀ ਨਹੀਂ ਪਰ
ਚੋਇਆ ਹੋਣਾ ਭਾਜੀ, ਮੱਝਾਂ ਬੜੀਆਂ ਤਗੜੀਆਂ ਉਹਨਾਂ ਕੋਲ ਸਾਰੀਆਂ ਹੀ।
ਠੀਕ ਆ,
ਹਾਂਜੀ,
ਲਿਆ ਬੱਚਾ ਮਾੜਾ ਲਵਾਈਏ ਇਹਨੂੰ।
ਓਕੇ। ਇਹਦੇ ਉਹ ਮੂਹਰਲੇ ਥਾਨਾ ਨਾੜ ਜੀ ਆਉਂਦੀ, ਬੁੱਬੀ ਚੱਲਦੀ ਤਾਂ ਨਹੀਂ?
ਉਹ ਨਹੀਂ, ਉਹ ਮਾੜੀ ਜੀ ਨਾ ਮਤਲਬ ਐਂਡ ਜਿਹਦੇ ਦੋ ਚਾਰ ਧਾਰਾਂ ਉਹਦੇ ਵਿੱਚੋਂ ਨਿਕਲਦੀਆਂ ਜੀ, ਬਾਕੀ ਅਗਲੇ ਨਾਲ ਅਗਲਾ ਥਣ ਬਰਾਬਰ, ਉਹ ਮਗਰਲੇ ਨਾਲ ਮਗਰਲਾ,
ਠੀਕ ਆ।
ਮਗਰ ਲੈਣਾ ਮਗਰਲਾ।
ਆ ਉਹਦੇ ਹੈਗਾ ਮੂੰਹ ਬਣਿਆ ਹਨਾ,
ਉਹ ਆਪਾਂ ਹੁਣੇ ਵਿਖਾ ਦਿੰਨੇ ਆ।
ਹਾਂਜੀ,
ਹਾਂਜੀ ਹਾਂਜੀ, ਉਹ ਨਾ ਨਾਲ ਉਤਲੇ ਬੰਨੇ ਆ।
ਨਾੜ ਆਉਂਦੀ ਆ,
ਹਾਂ, ਉਹ ਸਰੂ ਲੱਗਾ ਮਾੜਾ ਜਿਹਾ।
ਸਰੂ ਆ ਮਾੜਾ ਜਿਹਾ।
ਹਾਂ, ਸਰੂ ਨਾਲ ਲੱਗਾ ਮਾੜਾ, ਇੱਕ ਵਾਰੀ ਵਿਖਾ ਦਿਓ ਇੱਧਰ ਨੂੰ।
ਸਰੂ ਆ ਹਨਾ। ਹਾਂ, ਨਹੀਂ ਵਿਖਾਤਾ ਆਪਾਂ।
ਹੱਥ ਮਾੜਾ ਜਿਹਾ ਨਾ, ਹੱਥ ਮਾੜਾ ਜਿਹਾ ਭੇਜਦਾ ਮਾੜਾ ਜਿਹਾ,
ਠੀਕ ਆ।
ਦੋ ਕੁ ਧਾਰਾਂ ਭਾਜੀ ਨਿਕਲਦੀਆਂ।
ਹਾਂ ਬਹਿ ਕੇ ਵਿਖਾ ਦਿਓ ਇੱਧਰੋਂ। ਉਹ ਉਤਲੇ ਬੰਨੇ ਆ ਮਾੜਾ ਜਿਹਾ ਅਗਲੇ ਥਣ।
ਹਾਂ, ਨਹੀਂ ਨਹੀਂ,
ਹਾਂ, ਛੱਡੋ ਬੱਚਾ ਵਿੱਕੀ ਕਟਾ।
ਠੀਕ ਹੈ, ਠੀਕ ਹੈ। ਚਲੋ ਲਿਆਓ ਧਾਰਾ ਮਰਾ ਦੀ।
ਹਾਂਜੀ, ਧਾਰਾਂ ਮਰਾ ਦਿੰਦੇ।
ਸੱਜਣੋ, ਬੱਚਾ ਝੋਟੀ ਨੂੰ ਲਾਤਾ। ਵੀਰ ਹਰੀ ਕਹਿੰਦੇ ਵੀ ਧਾਰਾ ਚੈੱਕ ਕਰਾ ਦਈਏ, ਕਿਸੇ ਸੱਜਣ ਨੇ ਆਨਲਾਈਨ ਖਰੀਦਣੀ ਜਾਂ।
ਵੇਖ ਲਓ ਭਾਜੀ, ਜੱਤ ਜੁੱਤ ਵਾਲੀ ਝੋਟੀ ਆ, ਕੰਨ ਕੁੰਨ ਵੇਖੋ ਕਿੱਡੇ ਸੋਹਣੇ ਝੋਟੀ ਦੇ।
ਹਾਂ, ਨਹੀਂ ਚੰਗੀ ਹੈ, ਕੱਦ ਵੇਲ ਬਹੁਤ ਆ ਹਨਾ।
ਮੈਂ ਨਾ ਜਿਹੜੀ ਕੱਦ ਵੱਡਾ ਉਹਦਾ ਵੱਡਾ ਕਿਹਾ ਜਾਊ, ਜਿਹੜਾ ਛੋਟਾ ਉਹ ਛੋਟਾ ਕਿਹਾ ਜਾਊਗਾ।
ਸਹੀ ਗੱਲ ਆ, ਸਹੀ।
ਹਾਂਜੀ, ਜਾਤ ਨਸਲ ਵਾਲੀ ਝੋਟੀ ਆ।
ਨਹੀਂ ਚੰਗੀ ਪੈਠ ਪੁੜੇ ਵਾਲੀ।
ਹਾਂ, ਕਿਸੇ ਵੇਲੇ ਭਾਜੀ ਤੁਹਾਨੂੰ ਵੀ ਪਤਾ, ਕਿਸੇ ਵੇਲੇ ਨਾ ਤੁਹਾਨੂੰ ਪਤਾ ਵੀ ਸ਼ੋਰੂਮ 'ਚ ਜਾਈਏ ਨਾ ਕੱਪੜਾ ਲੈਣ ਤੇ ਕਿਸੇ ਵੇਲੇ ਉੱਥੋਂ ਮਾੜਾ ਮਿਲ ਜਾਂਦਾ ਹੈ, ਕਿਸੇ ਵੇਲੇ ਭਾਜੀ ਦੁਕਾਨ ਤੋਂ ਵੀ ਚੰਗਾ ਮਿਲ ਜਾਂਦਾ।
ਹਾਂ ਬਿਲਕੁਲ,
ਅਸੀਂ ਭਾਜੀ ਅਸੀਂ ਹੈਗੇ ਦੁਕਾਨਾਂ ਵਾਲੇ, ਹੌਲੇ ਜਿਹੇ ਭਾਅ ਨਾਲ ਅਸੀਂ ਵੇਚਦੇ ਨਹੀਂ ਝੋਟੀ।
ਸਹੀ ਗੱਲ ਸਹੀ।
ਬਸ ਝੋਟੀ ਬੜਾ ਬੜਾ ਮੁੱਲ ਕਰਦੇ ਆ ਵੀਰ ਭਰਾ ਇਦਾਂ ਦੀਆਂ ਝੋਟੀਆਂ ਦਾ, ਤੇ ਅੱਜ ਮੁੱਲ ਵੇਖੋ ਤੁਸੀਂ ਕੀ ਪੈਣਾ ਝੋਟੀ ਦਾ।
ਠੀਕ ਹੈ, ਠੀਕ, ਬਿਲਕੁਲ ਬਿਲਕੁਲ ਠੀਕ ਆ।
ਹਾਂਜੀ ਜੀ ਵਿੱਕੀ, ਮਗਰਲਾ ਥਣ ਪਾ ਪਸਮਾ
ਸੱਜਣੋ, ਬੱਚਾ ਬੰਨਤਾ ਤੇ ਵੀਰ ਹਰੀ ਚਵਾਈ ਤੁਹਾਨੂੰ ਧਾਰਾਂ ਜਿਹੜੀਆਂ ਉਹ ਚੈੱਕ ਕਰਾਉਣੇ ਆ। ਆ ਚੈੱਕ ਕਰ ਲਓ, ਅਗਲੇ ਥਣਾਂ ਦੀ ਚਵਾਈ ਆ ਜਿਹੜੀ ਤੁਹਾਨੂੰ ਨਜ਼ਰ ਆਉਂਦੀ, ਉਹ ਮੂਹਰਲੇ ਥਣਾਂ ਦੀ ਚਵਾਈ ਆ, ਮਗਰਲਿਆਂ ਚੋਂ ਹੀ ਮਾਰਦੇ ਜੀ।
ਆ ਨਾ ਮਾੜਾ ਜਿਹਾ ਹੱਥ ਆ ਵੇਖੋ, ਹੱਥ ਲੱਗੀ ਹੈਗੀ ਸਰ ਸਰੂ ਮਾੜਾ ਜਿਹਾ ਲੱਗਾ ਹੈਗਾ, ਮਾੜਾ ਜਿਹਾ ਹੱਥ ਭੇਜਦਾ
ਹਾਂਜੀ ਹਾਂਜੀ,
ਐਂਡ ਜੇ ਤੇ ਭੇਜਦਾ ਜੇ ਮਾੜਾ ਜਿਹਾ,
ਐਂਡ ਤੇ ਭੇਜਦਾ ਜਦੋਂ ਇੱਕ ਦੋ ਧਾਰਾਂ ਥਾਂ ਚ ਰਹਿ ਜਾਣਾ ਉਦੋਂ ਭੇਜਦਾ।
ਹਾਂ, ਉਦੋਂ ਬੈਕ ਮੁੜਦਾ।
ਕੋਈ ਕੋਈ ਇਹਦੇ ਵਿੱਚ ਘੱਟ ਨਾ ਹੋਊਗਾ, ਵੱਧ ਨਾ ਹੋਊਗਾ।
ਹਾਂ, ਵੱਧ ਨਾ ਹੋਊਗਾ।
ਹਾਂ, ਆ ਵੇਲੇ ਚਵਾ
ਗੱਲ ਦੱਸੀ ਚੰਗੀ ਹੈ ਨਾ।
ਹਾਂ, ਨਹੀਂ ਨਹੀਂ, ਸਿਆਣੀ ਗੱਲ ਆ। ਮਗਰਲੇ ਥਣਾਂ ਦੀ ਚਵਾਈ ਆ ਸੱਜਣੋ।
ਚਵਾ ਤੇ ਬੜਾ ਲੱਗਾ ਮੈਂ ਨੂੰ।
ਧਾਰਾ ਮਰਾਜੀ ਮਨ ਬੜੀਆਂ ਫੇਰ ਮੁੜ ਕੇ
ਇਹ ਸੱਜਣੋ, ਆਹ ਤੁਹਾਨੂੰ ਚਵਾਈ ਜਿਹੜੀ ਚੱਲੀ ਜਾਂਦੀ, ਉਸ ਤੋਂ ਬਾਅਦ ਅਸੀਂ ਆਹ ਮੱਝ ਦੀ ਡਿਟੇਲ। ਇਹ ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਪ੍ਰੋਪਰ, ਪਹਿਲਾ ਦੂਜਾ ਸੂਆ ਆਪਾਂ ਲੈਣੀ ਇਹਦੀ ਜਿਆਦੀ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ।
ਦੂਜਾ ਸੂਆ। ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲ?
ਇਹਨੂੰ ਛੇਵਾਂ ਸੱਤਵਾਂ ਦਿਨ ਮਗਰ ਕੱਟੀ ਇਹਦੇ।
ਛੇਵਾਂ ਸੱਤਵਾਂ ਦਿਨ ਸੂਈ ਨੂੰ, ਮਗਰ ਇਹਦੇ ਕੱਟੀ, ਇਹਦੇ ਕੋਲੇ ਧਾਰਾਂ।
ਹਾਂਜੀ, ਮਗਰ ਕੱਟੀ ਜਿਹਦੇ। ਇਹਦੇ ਕੋਲ ਅੱਠ ਕਿਲੋ ਲਾਈਏ ਆਪਾਂ, ਭਾਵੇਂ ਕੋਈ ਬੌਲਾ ਲਾ ਲੇ, ਦੁੱਧ ਬਣ ਗਿਆ ਜੋ ਤਰ੍ਹਾਂ ਤੇ ਦੁੱਧ ਇਹਨੇ ਮੰਨ ਲਓ ਦਸ ਕਿਲੋ ਦੇ ਲਾਗੇ ਬਣੇ ਚਵਾਈ ਜਾਣਾ।
ਠੀਕ ਆ, ਓਕੇ।
ਚੋਣ ਚਾਣੇ ਵੀ ਬੜੀ ਸਾਫ਼ ਲੱਗੀ ਆ।
ਤਾਂ ਥਣ ਚੰਗਾ ਲੱਗਾ ਹਨਾ, ਚਵਾ ਵੀ ਬੜਾ ਚੰਗਾ ਹੋਊਗਾ।
ਹਾਂ, ਥਾਣ ਬਹੁਤ ਸੋਹਣਾ ਲੱਗਾ ਇਹਦਾ, ਦੂਜੇ ਸੂਏ ਝੋਟੀ ਆ। ਹਾਂ, ਰਾਜੀ ਬਾਜੀ ਝੋਟੀ ਆ। ਹਾਂਜੀ, ਖੋਲ ਕੇ ਵਿਖਾ ਦਈਏ।
ਓਕੇ, ਆਹ ਨਾ ਡਰੇ ਜਿਹਦੀ ਚੋਣੇ ਆ ਹਨਾ।
ਨਹੀਂ ਡਰਦੀ, ਨਹੀਂ ਡਰਦੀ, ਕੋਈ ਨਹੀਂ ਉਖਾ ਲੈ।
ਸੱਜਣੋ, ਤੋਰ ਚੈੱਕ ਕਰ ਲਓ, ਉਹਦੀ ਚਵਾਈ ਵਿਖਾਈ ਜਾਂਦੇ ਵੀਰ ਹਰੀ, ਕਹਿੰਦੇ ਵੀ ਚੋ ਕੇ ਵਿਖਾ ਦਈਏ ਆਪਾਂ ਭੈਣਾਂ ਭਰਾਵਾਂ ਨੂੰ। ਇਹਦੀ ਤੁਹਾਨੂੰ ਤੋਰ ਚੈੱਕ ਕਰਾਤੀ। ਇਹਦੇ ਮਗਰ ਕੱਟੀ ਆ ਸੱਜਣੋ, ਥੋੜਾ ਕੈਮਰੇ ਤੋਂ ਡਰੀ ਆ ਝੋਟੀ।
ਡਰ ਗਈ।
ਤੇ ਆਹ ਵਾਲੀ ਕੱਟੀ ਇਹਦੇ ਕੋਲੇ ਆ। ਇਹਦੇ ਕੋਲੇ ਅੱਠ ਆ ਦੁੱਧ ਵੀਰੇ ਕਿ ਸੱਤ?
ਨਹੀਂ, ਅੱਠ ਜੀ।
ਅੱਠ ਅੱਠ, ਠੀਕ ਆ, ਠੀਕ। ਇਹਦੀਆਂ ਵੀ ਸੱਜਣੋ ਤੁਹਾਨੂੰ ਧਾਰਾ ਵੀਰ ਹਰੀ ਕਹਿੰਦੇ ਵੀ ਚੈੱਕ ਕਰਾ ਦਈਏ ਦੋ ਦੋ,
ਉਹਦੀ ਚਵਾਈ ਚੱਲਣ ਡਈ ਜੇ, ਵਿਖਾ ਦਿਓ ਇੱਕ ਵਾਰੀ।
ਤੇ ਪਸਮੇ ਆਉਂਦੀ ਆ ਫਿਰ ਤੁਹਾਨੂੰ ਇਹਦੀਆਂ ਧਾਰਾਂ ਵੀ ਚੈੱਕ ਕਰਾਉਣੇ ਆ।
ਹਾਂਜੀ,
ਮਗਰ ਇਹਦੇ ਕੱਟੀ ਆ
ਇਹ ਵੀ ਰਾਜੀ ਬੜੀ ਝੋਟੀ, ਬੈਠ ਬੜੇ ਦੀ ਰਾਜੀ ਆ। ਕੱਦ ਠੀਕ ਹੀ ਇਹਦਾ, ਪੱਧਰਾ ਜਿਹਾ ਹੀ ਆ।
ਖਲੋਇਆ ਤੈਨੂੰ ਗੱਡਾ
ਖਲੋਇਆ ਮੜਾ,
ਸੱਜਣੋ, ਪਸਮਾ
ਹੀ।
ਆਇਓ ਲਾਗੇ ਮੜਾ ਆ।
ਇਹ ਝੋਟੀ ਨੇ ਵੀ ਕਰ ਲਿਆ।
ਹਾਂਜੀ ਹਾਂਜੀ।
ਇਹਦੀਆਂ ਵੀ ਤੁਹਾਨੂੰ ਧਾਰਾਂ ਚੈੱਕ ਕਰਾ ਦੇਣੀਆਂ। ਦੇਖੋ ਥਣ ਬਹੁਤ ਕੰਮ ਦਾ ਲੱਗਾ ਹੋਇਆ ਇਹਨੂੰ, ਚਵਾਈ ਵਾਲਾ। ਅਗਲੇ ਥਣਾਂ ਦੀ ਚਵਾਈ ਆ ਸੱਜਣੋ, ਕਰ ਲਓ ਚੈੱਕ। ਮਗਰ ਲੈ ਤੇ ਮਾਰਦੇ ਵੀਰੇ,
ਚਵਾ ਵਾਲਾ ਡੰਗਰ ਨਹੀਂ ਗਲਤ ਹੋਣਾ ਉਹਦਾ,
ਚਵਾਈ ਤਾਂ ਬਹੁਤ ਪੋਲੀ ਹੈ ਨਾ।
ਬਹੁਤ ਜ਼ਿਆਦਾ ਹੀ ਪੋਲੀ। ਦੇਖੋ, ਐ ਨੱਪਣ ਨਹੀਂ ਦਿੰਦੀ ਤੇ ਫਿਰ ਜਿਹੜਾ ਮਰਜ਼ੀ ਬਈ ਜਾਵੇ।
ਹੂੰ, ਠੰਡੀ ਆ।
ਠੰਡੀ ਆ। ਬਹਿਰਾ ਮੁੰਡਿਆ ਤੂੰ ਵੀ, ਜਿਹੜਾ ਮਰਜ਼ੀ ਓੜ ਓੜ ਪਈ ਜਾਵੇ ਜਿਹੜਾ ਮਰਜ਼ੀ।
ਇਹ ਇਹਦਾ ਮੁੱਲ ਕੀ ਕਰੋਗੇ ਵੀਰੇ?
ਮੁੱਲ ਇਹਦਾ ਨਿਗਾਹ ਜਿਹਾ ਕਰ ਦੇਣਾ,
ਦੱਸ ਦਿਓ ਫਿਰ।
ਕੋਈ ਪਚਾਨਵੇਂ ਨਹੀਂ, ਕੋਈ ਛਿਆਨਵੇਂ ਨਹੀਂ। ਹਾਂ, ਨਾਲ ਮੁੱਲ ਕਰ ਦਈਏ,
ਹਾਂਜੀ,
ਛਿਹੱਤਰ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ,
ਛਿਹੱਤਰ ਹਜ਼ਾਰ।
ਛਿਹੱਤਰ ਹਜ਼ਾਰ ਦੇ ਵਿੱਚ।
ਕਿਤੇ ਵੀ ਮੰਗਾ ਲਿਆ ਅਗਲਾ।
ਸੌ ਕਿਲੋਮੀਟਰ ਭਾਈ ਪਹੁੰਚ।
ਛਿਹੱਤਰ ਹਜ਼ਾਰ,
ਹਾਂਜੀ,
ਮਗਰਲੇ ਥਾਣਾ ਮਾਰ ਦੇ
ਛਿਹੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ, ਮਗਰ ਕੱਟੀ।
ਪਹੁੰਚ ਫਰੀ ਹੋਊਗੀ ਉਹਦੀ ਵੀ, ਫਰੀ ਕਰਾਂਗੇ। ਉਹਦਾ ਮੁੱਲ ਵੀ ਆਪਾਂ ਦੱਸ ਦਿੰਦੇ ਆ, ਚਵਾਈ ਕਰਾ ਕੇ ਨਾ ਉਹਦਾ ਮੁੱਲ ਵੀ ਦੱਸ
ਹਾਂ,
ਬਾਕੀ
ਦਿੰਦੇ ਆ।
ਨਹੀਂ ਨਿਬੇੜ ਦਈਏ ਕੰਮ।
ਭਾਈ ਚੋਣ ਮੋਗਾ ਡੰਗਰ ਸਾਰੇ ਹੀ।
ਹਾਂ, ਨਹੀਂ ਚੰਗੀ ਹੈ,
ਚਵਾਈ ਭਾਵੇਂ ਆਣ ਕੇ ਕੋਈ ਦੋ ਟਾਈਮ ਕਰੇ, ਚਵਾਈ ਦਾ ਨਾ ਭਾਈ ਡੰਗਰ ਫੇਲ ਹੋਊਗਾ ਤੇ ਨਾ ਦੁੱਧ ਦਾ ਝੂਠ ਹੋਊਗਾ।
ਠੀਕ ਆ। ਇਹਦਾ ਕੀ ਕਰੋਗੇ ਰੇਟ ਪਹੁੰਚ?
ਹਾਂਜੀ,
ਇਹਦਾ ਆਵੇ ਦੁੱਧ ਮਨਾ ਲਈਏ ਆਪਾਂ ਮਾੜਾ ਜਿਹਾ ਵੀਰਾਂ ਨੂੰ ਤੇ ਫਿਰ ਦੱਸ ਦਿੰਦੇ। ਇੱਧਰ ਦੇਖੋ, ਥੱਲੇ ਸਾਫ, ਇੱਧਰ ਦੇਖੋ।
ਉਹ ਦੁੱਧ ਤਾਂ ਆਪਾਂ ਹੁਣ ਕਾਹਦਾ ਮਨਾਈਏ। ਹਾਂ, ਨਹੀਂ ਓਕੇ ਓਕੇ।
ਹਾਂ, ਪਤਾ ਕੀ ਕਰ, ਸਾਡੇ ਤੇ ਨਾ ਕੋਈ ਰਵੇ ਆਪਣੀ ਚੋਕੇ ਖੜੇ।
ਹਾਂ, ਆਪਾਂ ਤਾਂ ਧਾਰਾਂ ਵਿਖਾਉਣ ਦਾ ਹੀ ਹੱਕ।
ਹਾਂ, ਅਸੀਂ ਤਾਂ ਚਲੋ ਜੋ ਕਿ ਹੈ ਨਾ ਤੇਰਾਂ ਕਿਲੋ ਦੁੱਧ ਆ ਝੋਟੀ ਕੋ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਦੀ ਪਹੁੰਚ ਕਰਦੇ ਆ?
ਇਹੋ ਜਿਹੇ ਝੋਟੀਆਂ ਤੇ ਇੱਕ ਬੱਤੀ ਦੀਆਂ ਵੀ ਵੇਚਣੇ, ਇੱਕ ਬੱਤੀ ਦੀਆਂ, ਤੇਤੀ ਦੀਆਂ ਵੀ ਤੁਹਾਡੇ ਸਾਹਮਣੇ ਵਿਕਣ ਡੀਆਂ, ਤੇ ਇਹ ਇੱਕ ਅਠਾਰਾਂ ਦੀ ਪਹੁੰਚ ਕਰ ਦਈਏ ਝੋਟੀ ਦੀ, ਇਹ ਇੱਕ ਸੋਲਾਂ ਦੀ ਕਰ ਦਾਂਗੇ ਪਹੁੰਚ।
ਹਾਂਜੀ, ਤੁਸੀਂ ਵੇਖੋ ਵੀਰ ਯਾਰ,
ਹਾਂਜੀ, ਸੋਲਾਂ ਹਜ਼ਾਰ ਦੀ ਕਰ
ਇੱਕ ਲੱਖ ਤੇ ਸੋਲਾਂ ਹਜ਼ਾਰ।
ਇੱਕ ਬਾਰਾਂ ਦੀ ਭਾਜੀ ਕਰ ਦਾਂਗੇ, ਕੋਈ ਨਹੀਂ ਹੁੰਦਾ।
ਠੀਕ ਹੈ,
ਦੀਵਾਲੀ ਆ ਆਫਰ ਲੱਗੀ ਲਾਈਏ ਫਿਰ।
ਠੀਕ ਹੈ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਬਾਰਾਂ ਹਜ਼ਾਰ।
ਪਹੁੰਚ ਕਿੱਥੋਂ ਤੱਕ?
ਸੌ ਕਿਲੋਮੀਟਰ ਤੀਕਰ ਜੀ, ਜਿਆਦੀ ਨਾ ਕੋਈ ਪਹੁੰਚ ਕਹਿ ਦੇ ਵੀ ਹਾਂਜੀ ਵੀ ਦੋ ਸੌ ਕਿਲੋਮੀਟਰ ਹੋਵੇ ਤੇ ਪਹੁੰਚ ਕਹੀ ਤੁਸੀਂ।
ਨਹੀਂ ਵੀ ਸੌ ਇੱਕ ਪਾਸਾ ਕਿ ਦੋਨੇ ਪਾਸੇ?
ਨਾ ਨਾ ਇੱਕੋ ਪਾਸਾ ਭਾਈ, ਨਾ ਨਾ ਆਉਣ ਜਾਣ, ਆਉਣ ਜਾਣ ਸੌ
ਇਹ ਨਾ ਹੋਵੇ ਅਗਲਾ ਕਵੇ ਵੀ ਸੌ,
ਆਉਣ ਜਾਣ ਭਾਜੀ ਸੌ ਕਿਲੋਮੀਟਰ ਹੋਵੇ,
ਕਿਲੋਮੀਟਰ।
ਫਿਰ ਪੰਜਾਹ ਕਿਲੋਮੀਟਰ ਇੱਕ ਪਾਸਾ,
ਹਾਂਜੀ ਹਾਂਜੀ ਹਾਂਜੀ
ਜਿਸ ਤਰ੍ਹਾਂ ਮਰਜ਼ੀ ਕੋਈ ਲਾ ਲੇ।
ਤਿੰਨ ਹਜ਼ਾਰ ਰੁਪਈਆ ਕਿਰਾਇਆ ਦੇਵੋਗੇ
ਹਾਂਜੀ ਹਾਂਜੀ, ਹਾਂ
ਹਾਂਜੀ।
ਨਾ, ਫਿਰ ਤਾਂ ਪੰਦਰਾਂ ਸੌ ਹੀ ਬਣਿਆ ਸੌ ਦਾ ਤਾਂ।
ਹਾਂ, ਫੇਰ ਵਿਖਾ ਦਿਓ ਇੱਕ ਵਾਰੀ ਝੋਟੀ, ਫੇਰ ਬਹਿ ਜਾਓ ਭਾਵੇਂ ਝੋਟੀ ਥੱਲੇ।
ਸਾਡੇ ਡਰਦੀ ਕੈਮਰੇ ਤੋਂ।
ਹੂੰ
ਇਹਦੀ ਛਿਹੱਤਰ ਹਜ਼ਾਰ ਦੀ ਪਹੁੰਚ ਆ।
ਛਿਹੱਤਰ ਹਜ਼ਾਰ ਚ ਪਹੁੰਚ। ਹਾਂ,
ਛਿਹੱਤਰ ਚੋਂ ਦੋ ਹੋਰ ਛੋਟ ਕਰ ਦਾਂਗੇ ਭਾਜੀ।
ਅੱਛਾ,
ਨਾ ਜਿਆਦੀ ਕਰੀ ਜਾ।
ਹਾਂਜੀ, ਕੋਈ ਨਹੀਂ ਹੁੰਦਾ, ਦੀਵਾਲੀ ਦੀ ਆਫਰ ਲੱਗੀ ਆ, ਲਾ ਦਈਏ, ਕੋਈ ਨਹੀਂ ਹੁੰਦਾ।
ਲੈ ਜਵਾਕ ਨੂੰ ਛੱਡਣਾ।
ਬਹੁਤ ਭਾਈ ਹੋ ਗਈ ਜੇ, ਮੈਂ ਦੀ ਵਿਖਾ ਦੂੰ ਮੜਿਆ ਦੁੱਧ।
ਚੁਹੱਤਰ ਹਜ਼ਾਰ ਦੀ ਪਹੁੰਚ। ਠੀਕ ਆ ਵੀਰੇ, ਠੀਕ।
ਹਾਂਜੀ ਹਾਂਜੀ, ਬਾਲਟੀ ਸਾਡੀ ਉਹ ਨਹੀਂ ਜੇ, ਇੱਕ ਆਹ ਜੇ ਸਾਡੀ ਬਾਲਟੀ ਛੋਟੀ ਤੇ ਇੱਕ ਵੱਡੀ ਬਾਲਟੀ, ਇਹੋ ਕੋਈ ਭਾਈ ਦੋ ਡੰਗ ਸਾਡੇ ਘਰ ਚੋ ਕੇ ਖੜੇ।
ਕਟਾ ਛੱਡ ਦੇ, ਕਟਾ ਛੱਡ ਦੇ।
ਹਾਂਜੀ, ਛੱਡ ਦੇ ਬੱਚਾ, ਇਹਦੇ ਵਿਖਾਈਏ।
ਆ ਗੱਭਣ ਆ ਗਈ ਫਿਰ।
ਇਹ ਗੱਬਣ ਝੋਟੀ ਪਹਿਲੇ ਸੂਏ।
ਠੀਕ ਆ,
ਹਾਂਜੀ ਹਾਂਜੀ, ਇਹ ਤੇ ਬੜੀ ਝੋਟੀ ਬਾਨੀ, ਇਹਦੇ ਢਿੱਲਾਂ ਢੁੱਲਾਂ ਬੜੀਆਂ।
ਓਕੇ।
ਪਹਿਲਣ ਜੇ
ਇਹਦੇ ਦਿਨ ਕਿੰਨੇ ਕੁ ਪਏ ਆ?
ਇਹਦੇ ਦਿਨ ਬਾਰਾਂ ਚੌਦਾਂ ਖੜਦੀ ਜੇ, ਇਹਦੇ ਬਾਰਾਂ ਦਾ ਇਹਦੇ ਤੇ ਬਾਰਾਂ ਤੇਰਾਂ ਦਿਨ ਖੜਦੀ ਆ ਝੋਟੀ ਇਹਦੇ।
ਆ ਦਸ ਦਿਨ ਲੈ ਜੂਗੀ ਹਜੇ ਹਨਾ। ਇਹ ਇਹਦੇ ਵੀ ਇੱਕ ਥਣ ਹੈਗਾ ਪੰਜਵਾਂ ਹਨਾ।
ਇਹਦੇ ਉਹਦੇ ਲੱਗਾ ਜੇ ਮੰਨ ਲਓ ਵੱਖਰਾ ਹੀ ਏ।
ਆਹੋ ਚੱਲੂਗਾ। ਵੇਖਿਆ ਖਿੱਚ ਕੇ ਕਿ ਨਹੀਂ?
ਉਹਦੇ ਵਿੱਚੋਂ ਨਹੀਂ, ਉਹਦੇ ਵਿੱਚ ਹੁਣ ਤੇ ਨਹੀਂ ਕੱਖ ਵੀ ਆਇਆ
ਕੁਝ ਨਹੀਂ ਆਇਆ ਭਾਈ, ਉੱਥੇ ਟਿੱਪੀ ਆਪਾਂ ਨੇ।
ਓਕੇ, ਪੰਜ ਆ ਸੱਜਣੋ, ਥਣ ਨੋਟ ਕਰ ਲਿਓ।
ਹਾਂਜੀ,
ਹੈ, ਠੰਡੀ ਢੇਰੀ ਹੈ। ਪਰਲੇ ਬੰਨੇ ਵਿਖਾ ਦਿਓ ਮੜਿਆ ਥਣ, ਪਰਲੇ ਬੰਨੇ ਵਿਖਾ, ਕੱਲਾ ਹੀ ਲੱਗਾ ਉਹ ਵੱਖਰਾ ਹੀ ਲੱਗਾ, ਕੱਲਾ ਹੀ ਲੱਗਾ ਵੇ।
ਇਹ ਆ ਆ ਵੇਖੋ ਇਹ। ਹੂੰ,
ਹਾਂ, ਉਹ ਦੂਜਾ ਵੱਖਰਾ ਅਗਲਾ, ਇਹ ਵੱਖਰਾ, ਤੀਜਾ ਵੱਖਰਾ।
ਧਿਆਨ ਨਾਲ, ਧਿਆਨ ਨਾਲ ਇੱਧਰ।
ਬਾਕੀ ਸਿੰਗ ਸੁੰਗ ਚੰਗਾ, ਸੋਹਣੀ ਝੋਟੀ ਆ,
ਇਹੋ ਜਿਹੀਆਂ ਭਾਈ ਝੋਟੀਆਂ ਤੇ ਲੋਕ ਕਹਿ ਕੇ ਵੀ ਉਧਰ ਦੀਆਂ ਕਹਿ ਕੇ ਵੇਚ ਦਿੰਦੇ, ਪਰ ਆਪਾਂ ਝੂਠ ਨਹੀਂ ਮਾਰਦੇ, ਆਪਾਂ ਇਧਰੋਂ ਲਈ ਆ।
ਇੱਕੋ ਰੰਗ ਕਾਲੀ ਆ, ਚੰਗੀ ਝੋਟੀ ਆ।
ਹਾਂਜੀ, ਜੱਡੀ ਸਿੰਗੀ ਸੁੰਗੀ ਸੋਹਣੀ ਲੱਗੀ ਇਹਨੂੰ।
ਬਾਕੀ ਥਾਨ ਪੰਜ ਆ।
ਇਹ ਤੇ ਝੋਟੀ ਜਿੱਦਾਂ ਤਿਆਰ ਹੋ ਗਈ ਨਾ, ਤੇ ਝੋਟੀ ਇੱਕ ਬਾਰਾਂ ਤੇਰਾਂ ਦੀ ਭਾਵੇਂ ਵੀ ਵੇਚ ਗਈ, ਪਰ ਨਿਗਾਹ ਜਿਹਾ ਮੁੱਲ ਇਹ ਵੀ ਛਿਹੱਤਰ ਹਜ਼ਾਰ ਚ ਪਹੁੰਚ ਇਹਦੀ ਵੀ ਕਰਾਂਗੇ।
ਹਾਂਜੀ,
ਇਹਦੀ ਵੀ ਛਿਹੱਤਰ ਹਜ਼ਾਰ ਦੀ ਪਹੁੰਚ।
ਹਾਂ ਨਾ, ਛਿਹੱਤਰ ਹਜ਼ਾਰ ਚ ਪਹੁੰਚ, ਉਹਦੀ ਇੱਕ ਬਾਰਾਂ ਚ ਪਹੁੰਚ ਗਿਆ ਜੇ।
ਠੀਕ ਆ,
ਹਾਂਜੀ ਹਾਂਜੀ ਜੀ, ਬਾਕੀ ਕੋਈ ਤਸੱਲੀ ਕਰੇ ਆਪਣੀ, ਥਣਾਂ ਦੀ ਭਾਰ ਦੀ ਸਾਡੀ ਫੁੱਲ ਗਾਰੰਟੀ ਇਹਦੀ ਝੋਟੀ ਦੀ।
ਥਾਣਾ ਦੀ ਤੇ ਭਾਰ ਦੀ ਗਾਰੰਟੀ ਆ।
ਓਕੇ ਓਕੇ, ਹਾਂਜੀ ਹਾਂਜੀ,
ਅੱਜ ਪੰਜਵੇਂ ਥਾਂ ਚੋਂ ਕੁਛ ਨਹੀਂ ਆਇਆ, ਕੱਲ ਨੂੰ ਚੱਲ ਵੀ ਸਕਦਾ ਹਨਾ।
ਆਹ ਦੁੱਧ ਦਿੱਤਾ ਜੇ ਉਹ ਝੋਟੀ ਨੇ, ਆਪਣਾ
ਚੱਲ ਵੀ ਸਕਦਾ ਭਾਜੀ।
ਠੀਕ ਆ, ਠੀਕ।
ਤਸੱਲੀ ਕੋਈ ਦੋ ਡੰਗ ਕਰੇ, ਠੀਕ ਆ।
ਗਿਆਰਾਂ ਕਿਲੋ ਦੀ ਕਹਿਨੀ ਆ।
ਆਹ ਉਹ ਤਾਂ ਵੀਰ ਆਪੇ ਅਗਲਾ ਚੋਲੂਗਾ ਜਿਹਨੇ
ਗਿਆਰਾਂ ਸਾਢੇ ਗਿਆਰਾਂ ਕਿਲੋ,
ਹਾਂਜੀ। ਬਾਕੀ ਟਾਈਮ
ਲੈਣੀ ਆ ਹਨਾ।
ਹਾਂਜੀ,
ਹੋਣਾ ਜੇ ਅੱਠ ਵਜੇ ਆ, ਰਾਤ ਨੂੰ ਆਇਆ ਕੁਝ ਹੋ ਸਕਦਾ।
ਦੋ ਡੰਗ ਕਚੋਲੇ। ਹਾਂਜੀ, ਹੂੰ, ਨਹੀਂ ਨਹੀਂ, ਚੋ ਕੇ ਖੜੇ ਆਪਾਂ ਕਦੋਂ ਆਨੇ ਚਵਾਤੀ।
ਆਹ ਉਹ ਤਾਂ ਜਿਹਨੇ ਪੈਸੇ ਲਾਉਣੇ ਹਨਾ। ਇਹਦੀ ਇਹਦੀ ਛਿਹੱਤਰ ਹਜ਼ਾਰ ਦੀ ਪਹੁੰਚ ਇਹਦੀ ਵੀ।
ਛਿਹੱਤਰ ਹਜ਼ਾਰ ਚ ਇਹਦੀ, ਚੁਹੱਤਰ ਹਜ਼ਾਰ ਚ ਪਹੁੰਚ।
ਛਿਹੱਤਰ ਚੋਂ ਭਾਜੀ ਹਜ਼ਾਰ ਛੋਟ ਹੋਰ,
ਹਾਂਜੀ,
ਠੀਕ ਆ, ਪਝੱਤਰ ਹਜ਼ਾਰ ਦੀ ਪਹੁੰਚ ਕਰ ਦਿਆਂਗੇ।
ਪਝੱਤਰ ਹਜ਼ਾਰ ਦੀ। ਹਾਂਜੀ, ਬਾਕੀ ਭਾਜੀ ਆਪਾਂ ਚਲੋ ਤੁਹਾਡੇ ਚੈਨਲ ਤੇ ਪਹਿਲੀ ਰੀ ਵੀਡੀਓ ਲੱਗੇ ਆ ਪਾਉਣ, ਕੋਈ ਭੈਣ ਭਰਾ ਫੋਨ ਲਾਵੇ, ਕਿਸੇ ਨੂੰ ਆਪਾਂ ਮੋੜ ਦੇਣੀ, ਕੋਈ ਮਾਲ ਮੁੱਲ ਪਾਵੇ ਮੋੜ ਦੇਣੀ ਆਪਾਂ।
ਹਾਂਜੀ ਵੀਰੇ, ਆਹੋ, ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ
ਥੋੜਾ ਥੋੜਾ ਫਰਕ ਕੋਈ ਨਹੀਂ, ਪਾ ਲਾਂਗੇ।
ਹਾਂਜੀ।
ਓਕੇ, ਇਹਦਾ ਚੁਹੱਤਰ ਹਜ਼ਾਰ ਪਹੁੰਚ, ਇਹਦਾ ਇੱਕ ਬਾਰਾਂ।
ਹਾਂਜੀ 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 ਇੱਕ ਬਾਰਾਂ ਚ ਪਹੁੰਚ। ਝੋਟੀ ਇਹੋ ਜਿਹੀ ਤੇ ਇੱਕ ਤੀਹ ਪੈਂਤੀ ਦੀ ਵੇਚ ਦਿੱਤੀ ਆ, ਪਰ ਚਲੋ ਆਖੀਦਾ ਸਾਡੇ ਨਿੱਕੇ ਨਿੱਕੇ, ਸਾਡੇ ਇੱਕ ਮੰਦਾ ਬਾਜ਼ਾਰ ਹੈ, ਇੱਕ ਨਿੱਕੇ ਨਿੱਕੇ ਸਾਡੇ ਰੇਟ ਆ।
ਠੀਕ ਹੈ। ਆ ਆ ਬਾਜ਼ਾਰ ਵੀਰੇ ਮੰਦਾ ਨਾ। ਹਾਂ,
ਕੋਈ ਵੀਡੀਓ ਸਾਰੀ ਵੇਖੇ ਸਾਡੀ ਤੇ ਫਿਰ ਸਾਨੂੰ ਫੋਨ ਲਾਵੇ, ਕੋਈ ਚੱਕਰ ਨਹੀਂ। ਆਪਣਾ ਸਲਾਹ ਵਿਚਾਰ ਕਰਕੇ ਫੋਨ ਮੇਰਾ ਭਰਾ ਲਾਵੇ ਕੋਈ।
ਆ ਸਾਰੇ ਪਰਿਵਾਰ ਚ ਬਹਿ ਕੇ ਵੀਡੀਓ ਵੇਖ ਲੇ।
ਹਾਂ, ਸਾਰੇ ਪਰਿਵਾਰ 'ਚ ਵੀਡੀਓ ਪਾ ਕੇ ਵੇਖੇ ਤੇ ਫਿਰ ਫੋਨ ਲਾਵੇ। ਕਈ ਵੀਰ ਉਤਰਾ ਵੀ ਲਾਉਂਦੇ ਨੇ ਵਿਚਾਰੇ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ
ਹਾਂਜੀ ਹਾਂਜੀ।
ਬਾਕੀ ਭਾਜੀ ਆਓ ਇੱਥੇ ਦੋ ਟਾਈਮ ਆਪਣੇ ਡੰਗਰ ਦੀ ਤਸੱਲੀ ਕਰਕੇ ਖੜੋ।
ਵੇਖਣ ਲਈ।
ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਅਸੀਂ ਵੀਡੀਓ ਦੇ ਇਹ ਵੀਡੀਓ ਰਾਹੀਂ ਘਲਾ ਦਿੰਦੇ ਤੁਹਾਨੂੰ।
ਹਾਂ,
ਇੱਥੇ ਆਉਣ, ਦੋ ਟਾਈਮ ਚੋਣ ਆਪਣੀ ਚਵਾਉਣ, ਸਾਈ ਕਰਕੇ ਸਾਡੇ ਨਾਲ ਸੌਦਾ ਕਰਕੇ ਫੇਰ ਮੰਨ ਲਓ ਵੀ ਆਪਣੀ ਦੋ ਟਾਈਮ ਚੋਣ।
ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰ ਲੈਣਾ।
ਸਹੀ ਗੱਲ ਕਿ ਨਹੀਂ ਭਾਜੀ? ਮੁੜ ਕੇ ਅਸੀਂ ਇੱਕ ਦੂਜੇ ਨੂੰ ਕਹੀਏ ਵੀ ਇਦਾਂ ਉਦਾਂ, ਅਸੀਂ ਕਿਸੇ ਦਾ ਪਾਟਾ ਨੋਟ ਕੱਢ ਕੇ ਬਾਹਰ ਮਾਰਨਾ, ਇੱਥੇ ਆਣ ਕੇ ਆਪਣਾ ਡੰਗਰ ਚੈੱਕ ਕਰੇ ਕੋਈ, ਤਸੱਲੀ ਕਰੇ ਆਪਣੀ ਇੱਥੇ।
ਧੰਨਵਾਦ, ਸਹੀ ਗੱਲ, ਸਿਆਣੀ ਗੱਲ।
ਹਾਂਜੀ।